ਹਾਂਜੀ, ਸਤਿ ਸ਼੍ਰੀ ਅਕਾਲ ਜੀ। Kapde.leeday channel ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਕਾਟਨ ਦੇ ਸੂਟ। ਇਹ ਬਹੁਤ ਹੀ ਸੋਹਣੇ ਪ੍ਰਿੰਟ ਹੈ। ਇਹ ਲਿਲਨ 'ਚ ਹੈ ਔਰ ਆਲ ਓਵਰ ਸੂਟ ਹੈ। ਹਾਂਜੀ, ਇਹ ਫਸਟ ਹੈ ਜੀ। ਬਹੁਤ ਹੀ ਪਿਆਰੇ ਪ੍ਰਿੰਟ ਦਾ ਸੂਟ ਹੈ। ਹਾਂਜੀ, ਇਹ ਨੈਕਸਟ ਹੈ ਜੀ, ਲਾਈਟ ਕਲਰ 'ਚ ਸੂਟ ਹੈ। ਹਾਂਜੀ, ਇਹ ਨੈਕਸਟ। ਇਹਨਾਂ ਸਾਰਿਆਂ ਦੇ ਪ੍ਰਿੰਟ ਬਹੁਤ ਪਿਆਰੇ ਆ ਔਰ ਗਰਮੀ ਦੇ ਹਿਸਾਬ ਨਾਲ ਕਲਰ ਵੀ ਬਹੁਤ ਸੋਹਣੇ ਆ। ਤੁਸੀਂ ਇਹਨਾਂ ਨੂੰ ਐਜ਼ it is ਮੰਗਵਾ ਸਕਦੇ ਹੋ ਜਾਂ ਤੁਸੀਂ ਸਾਡੇ ਤੋਂ ਸਟਿਚ ਕਰਾ ਕੇ, ਤਿਆਰ ਕਰਵਾ ਕੇ ਮੰਗਵਾ ਸਕਦੇ ਹੋ। ਲੈਸਿਸ ਵਗੈਰਾ ਲਗਾ ਕੇ ਪ੍ਰਿੰਟਡ ਸੂਟ ਬਹੁਤ ਸੋਹਣੇ ਤਿਆਰ ਹੋਣਗੇ। ਹਾਂਜੀ, ਇਹ ਨੈਕਸਟ ਪ੍ਰਿੰਟ ਹੈ ਜੀ। ਹਾਂਜੀ, ਇਹ ਨੈਕਸਟ ਹੈ, ਲਾਈਟ ਗ੍ਰੇ ਕਲਰ 'ਚ ਹੈ। ਹਾਂਜੀ, ਇਹ ਨੈਕਸਟ ਪ੍ਰਿੰਟ ਹੈ। ਇਹਨਾਂ ਚੋਂ ਕੋਈ ਵੀ ਸੂਟ ਤੁਸੀਂ ਮੰਗਵਾਉਣਾ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਜਾਂ ਤੁਸੀਂ ਸੀਰੀਅਲ ਵਾਈਜ਼ ਦੇ ਹਿਸਾਬ ਨਾਲ ਨੰਬਰ ਬੋਲ ਕੇ ਆਪਣੇ ਸੂਟ ਦੇ ਨੰਬਰ ਦੇ ਹਿਸਾਬ ਨਾਲ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਸਾਡੀ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਸੂਟ ਤੁਹਾਡੇ ਤੱਕ ਪਹੁੰਚ ਸਕਣ। Thank you.